ਭਾਰਤ ਤੋਂ ਪੱਛਮੀ ਮੁਲਕਾਂ ਵੱਲ ਕੂਚ ਕਰਨ ਦਾ ਰੁਝਾਨ ਕੋਈ ਨਵਾਂ ਨਹੀਂ ਹੈ। ਅੰਗਰੇਜ਼ੀ ਰਾਜ ਦੇ ਦੌਰਾਨ ਵੀ ਵੱਡੀ ਗਿਣਤੀ ਵਿੱਚ ਭਾਰਤੀ ਲੋਕਾਂ ਨੇ ਇੰਗਲੈਂਡ ਵੱਲ ਪ੍ਰਵਾਸ ਕੀਤਾ। ਮੌਜੂਦਾ ਸਮੇਂ ਵਿੱਚ ਕੋਈ ਵੀ ਇਨਸਾਨ ਹਵਾਈ ਜਹਾਜ਼ ਰਾਹੀਂ ਕੁਝ ਹੀ ਘੰਟਿਆਂ ਵਿੱਚ ਕਿਸੇ ਵੀ ਪੱਛਮੀ ਮੁਲਕ ਵਿੱਚ ਪਹੁੰਚ ਸਕਦਾ ਹੈ, ਪਰੰਤੂ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਭਾਰਤ ਦੇ ਕਲਕੱਤਾ ਸ਼ਹਿਰ ਤੋਂ ਇੰਗਲੈਂਡ ਦੇ ਸ਼ਹਿਰ ਲੰਡਨ ਜਾਣ ਲਈ ਇੱਕ ਵਿਸ਼ੇਸ਼ ਬੱਸ ਸੇਵਾ ਚੱਲਦੀ ਸੀ। ਇਹ ਬੱਸ ਕਈ ਮੁਲਕਾਂ ਵਿੱਚੋਂ ਹੁੰਦਿਆਂ ਹੋਇਆਂ ਲਗਭਗ 2 ਮਹੀਨਿਆਂ ਦਾ ਸਫ਼ਰ ਤੈਅ ਕਰਕੇ ਲੰਡਨ ਪਹੁੰਚਦੀ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਬੱਸ ਸੇਵਾ ਨੂੰ ਦੇਸ਼ ਦੀ ਆਜ਼ਾਦੀ ਤੋਂ ਲਗਭਗ ਇੱਕ ਦਹਾਕੇ ਬਾਅਦ ਸ਼ੁਰੂ ਕੀਤਾ ਗਿਆ ਅਤੇ ਇਹ ਬੱਸ ਸੇਵਾ ਲਗਭਗ 2 ਦਹਾਕਿਆਂ ਤੱਕ ਚੱਲਦੀ ਰਹੀ। ਬਾਅਦ ਵਿੱਚ ਦੁਨੀਆ ਦੇ ਬਦਲਦੇ ਹਾਲਾਤਾਂ ਕਾਰਨ ਇਸ ਬੱਸ ਸੇਵਾ ਨੂੰ ਬੰਦ ਕਰਨਾ ਪਿਆ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਉਕਤ ਬੱਸ ਸੇਵਾ ਬਾਰੇ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਕਲਕੱਤਾ ਤੋਂ ਸਿੱਧਾ ਲੰਡਨ ਲੈ ਕੇ ਜਾਣ ਵਾਲੀ ਇਸ ਬੱਸ ਸੇਵਾ ਦੀ ਸ਼ੁਰੂਆਤ ਅਸਲ ਵਿੱਚ 1957 ਈਸਵੀ ਵਿੱਚ ਲੰਡਨ ਦੀ ਇੱਕ ਕੰਪਨੀ ਵੱਲੋਂ ਕੀਤੀ ਗਈ ਸੀ। ਇਸ ਬੱਸ ਰੂਟ ਨੂੰ ਹੁਣ ਤੱਕ ਦੁਨੀਆ ਦਾ ਸਭ ਤੋਂ ਲੰਬਾ ਸੜਕੀ ਰੂਟ ਮੰਨਿਆ ਜਾਂਦਾ ਹੈ। ਇਸ ਰੂਟ ਨੂੰ ਲੰਡਨ ਤੋਂ ਬੈਲਜੀਅਮ ਅਤੇ ਯੂਗੋਸਲਾਵੀਆ ਦੇ ਰਾਸਤੇ ਭਾਰਤ ਨਾਲ ਜੋੜਿਆ ਗਿਆ ਸੀ। ਇਸ ਰੂਟ ਨੂੰ ਹਿੱਪੀ ਮਾਰਗ ਦੇ ਨਾਂ ਨਾਲ ਵੀ ਯਾਦ ਕੀਤਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਪਹਿਲੀ ਵਾਰ ਇਸ ਬੱਸ ਨੂੰ ਲੰਡਨ ਤੋਂ ਕਲਕੱਤਾ ਪਹੁੰਚਣ ਵਿੱਚ 50 ਦਿਨ ਦਾ ਸਮਾਂ ਲੱਗਾ ਸੀ। ਇਸ ਯਾਤਰਾ ਦੀ ਇੱਕ ਪਾਸੇ ਦੀ ਦੂਰੀ 16,000 ਕਿਲੋਮੀਟਰ ਬਣਦੀ ਸੀ, ਯਾਨੀ ਕਿ ਅਪ ਡਾਊਨ ਦਾ ਪੂਰਾ ਸਫ਼ਰ 32,000 ਕਿਲੋਮੀਟਰ ਤੋਂ ਵੀ ਵੱਧ ਹੁੰਦਾ ਸੀ। ਉਸ ਵੇਲੇ ਇਸ ਸਫ਼ਰ ਦਾ ਕਿਰਾਇਆ 85 ਪਾਉਂਡ ਸੀ। ਬੱਸ ਸੇਵਾ ਬੰਦ ਹੁੰਦਿਆਂ ਹੁੰਦਿਆਂ ਕਿਰਾਏ ਵਿੱਚ ਵੱਡਾ ਇਜ਼ਾਫਾ ਹੋ ਗਿਆ ਅਤੇ ਕਿਰਾਇਆ 85 ਪਾਉਂਡ ਤੋਂ ਵੱਧ ਕੇ 145 ਪਾਉਂਡ ਹੋ ਗਿਆ। ਇਸ ਸਫ਼ਰ ਵਿੱਚ 1.5 ਤੋਂ 2 ਮਹੀਨਿਆਂ ਦਾ ਲੰਬਾ ਸਮਾਂ ਲੱਗਣ ਦੇ ਚਲਦਿਆਂ ਯਾਤਰੀਆਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਕਰਵਾਈ ਜਾਂਦੀ ਸੀ। ਇਸ ਵਿੱਚ ਖਾਣ ਪੀਣ ਦੇ ਨਾਲ-ਨਾਲ ਰਹਿਣ ਲਈ ਜਗ੍ਹਾ ਅਤੇ ਹੋਰ ਸਹੂਲਤਾਂ ਸ਼ਾਮਲ ਹੁੰਦੀਆਂ ਸਨ। ਇਸ ਦੇ ਨਾਲ ਹੀ ਯਾਤਰੀਆਂ ਦੇ ਮਨੋਰੰਜਨ ਲਈ ਸੰਗੀਤ ਆਦਿ ਦਾ ਪ੍ਰਬੰਧ ਵੀ ਹੁੰਦਾ ਸੀ। ਇਹੀ ਨਹੀਂ, ਯਾਤਰੀਆਂ ਨੂੰ ਰਸਤੇ ਵਿੱਚ ਆਉਣ ਵਾਲੇ ਸ਼ਹਿਰਾਂ ਤਹਿਰਾਨ, ਕਾਬੁਲ, ਇਸਤਾਂਬੁਲ, ਵਿਆਨਾ ਆਦਿ ਵਿੱਚ ਖਰੀਦਦਾਰੀ ਕਰਨ ਦੀ ਮਨਜ਼ੂਰੀ ਵੀ ਦਿੱਤੀ ਜਾਂਦੀ ਸੀ। ਅਲਬਰਟ ਟਰੈਵਲ ਕੰਪਨੀ ਵੱਲੋਂ ਸ਼ੁਰੂ ਕੀਤੀ ਗਈ ਇਹ ਬੱਸ ਸੇਵਾ ਲੰਡਨ ਤੋਂ ਸ਼ੁਰੂ ਹੁੰਦੀ ਸੀ। ਲੰਡਨ ਤੋਂ ਚੱਲ ਕੇ ਇਹ ਬੱਸ ਬੈਲਜੀਅਮ, ਪੱਛਮੀ ਜਰਮਨੀ, ਆਸਟਰੀਆ, ਯੂਗੋਸਲਾਵੀਆ, ਬੁਲਗਾਰੀਆ, ਤੁਰਕੀ, ਈਰਾਨ, ਅਫਗਾਨਿਸਤਾਨ, ਪਾਕਿਸਤਾਨ ਆਦਿ ਹੁੰਦਿਆਂ ਹੋਇਆਂ ਭਾਰਤ ਪਹੁੰਚਦੀ ਸੀ। ਭਾਰਤ ਵਿੱਚ ਐਂਟਰ ਕਰਨ ਤੋਂ ਬਾਅਦ ਇਹ ਬੱਸ ਨਵੀਂ ਦਿੱਲੀ, ਆਗਰਾ, ਇਲਾਹਾਬਾਦ, ਬਨਾਰਸ ਆਦਿ ਹੁੰਦਿਆਂ ਹੋਇਆਂ ਕਲਕੱਤੇ ਆ ਕੇ ਰੁਕਦੀ ਸੀ। ਇਸੇ ਹੀ ਜਗ੍ਹਾ ਤੋਂ ਅਗਲੇ ਕੁਝ ਦਿਨਾਂ ਬਾਅਦ ਇਸ ਬੱਸ ਦਾ ਲੰਡਨ ਵਾਪਸੀ ਦਾ ਸਫ਼ਰ ਸ਼ੁਰੂ ਹੁੰਦਾ ਸੀ। ਇਸ ਬੱਸ ਸੇਵਾ ਦਾ ਲਾਭ ਜ਼ਿਆਦਾਤਰ ਘੁੰਮਣ ਫਿਰਨ ਦੇ ਸ਼ੌਕੀਨ ਵਿਦੇਸ਼ੀਆਂ ਵੱਲੋਂ ਹੀ ਲਿਆ ਜਾਂਦਾ ਸੀ। ਇਹਨਾਂ ਵਿੱਚੋਂ ਜ਼ਿਆਦਾਤਰ ਉਹ ਅੰਗਰੇਜ਼ ਹੁੰਦੇ ਸਨ ਜੋ ਗੁਲਾਮ ਭਾਰਤ ਦੇ ਵਿੱਚ ਨਹੀਂ ਆ ਸਕੇ ਸਨ। ਉਹ ਭਾਰਤ ਪਹੁੰਚ ਕੇ ਆਪਣੇ ਪੁਰਖਿਆਂ ਦੇ ਰਾਜ ਭਾਗ ਦੌਰਾਨ ਹੋਏ ਵਿਕਾਸ ਅਤੇ ਆਪਣੇ ਰਾਜ ਦੇ ਨਿਸ਼ਾਨ ਦੇਖਣ ਦੇ ਚਾਹਵਾਨ ਹੁੰਦੇ ਸਨ। ਇਸ ਤੋਂ ਇਲਾਵਾ ਕੁਝ ਵਿਦੇਸ਼ੀ ਅਤੇ ਭਾਰਤੀ ਵਪਾਰੀ ਵੀ ਅਕਸਰ ਇਸ ਬੱਸ ਵਿੱਚ ਸਫ਼ਰ ਕਰਦੇ ਸਨ। ਕੁਝ ਸਾਲਾਂ ਤੱਕ ਕਲਕੱਤੇ ਤੋਂ ਬੱਸ ਰਾਹੀਂ ਲੰਡਨ ਜਾਣ ਦਾ ਇਹ ਮਨੋਰੰਜਕ ਸਫ਼ਰ ਜਾਰੀ ਰਿਹਾ, ਪਰੰਤੂ ਇਸੇ ਦੌਰਾਨ ਇੱਕ ਬੱਸ ਰਸਤੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੇ ਕਾਰਨ ਇਸ ਸਫ਼ਰ ਨੂੰ ਕੁਝ ਸਮੇਂ ਲਈ ਰੋਕ ਦਿੱਤਾ ਗਿਆ। ਬਾਅਦ ਵਿੱਚ ਇੱਕ ਬ੍ਰਿਟਿਸ਼ ਵਪਾਰੀ ਐਂਡੀ ਸਟੀਵਰਟ ਨੇ ਇਸ ਬੱਸ ਨੂੰ ਖਰੀਦ ਲਿਆ। 1968 ਈਸਵੀ ਵਿੱਚ ਇਸ ਬੱਸ ਸੇਵਾ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ। ਬੱਸ ਨੂੰ ਸਿਡਨੀ ਤੋਂ ਭਾਰਤ ਲਿਆਂਦਾ ਗਿਆ ਅਤੇ ਫਿਰ ਲੰਡਨ ਦੇ ਰੂਟ ਤੇ ਚਲਾਇਆ ਗਿਆ। ਸਿਡਨੀ ਤੋਂ ਲੰਡਨ ਦਾ ਸਫ਼ਰ ਪੂਰਾ ਕਰਨ ਲਈ ਇਸ ਬੱਸ ਨੂੰ 132 ਦਿਨਾਂ ਦਾ ਸਮਾਂ ਲੱਗਿਆ। ਅਸਲ ਵਿੱਚ ਅਲਬਰਟ ਟੂਰ ਕੰਪਨੀ ਇੰਗਲੈਂਡ ਅਤੇ ਆਸਟ੍ਰੇਲੀਆ ਤੋਂ ਆਪਣਾ ਕਾਰੋਬਾਰ ਚਲਾਉਂਦੀ ਸੀ। ਇਸ ਦੀਆਂ ਬੱਸਾਂ ਬਾਅਦ ਵਿੱਚ ਵੀ ਲੰਬਾ ਸਮਾਂ ਲੰਡਨ ਕਲਕੱਤਾ ਲੰਡਨ ਅਤੇ ਲੰਡਨ ਕਲਕੱਤਾ ਸਿਡਨੀ ਰੂਟਾਂ ਤੇ ਚੱਲਦੀਆਂ ਰਹੀਆਂ। ਰਸਤੇ ਵਿੱਚ ਸਿੰਗਾਪੁਰ ਆਦਿ ਵਿੱਚ ਬੱਸ ਨੂੰ ਸਮੁੰਦਰੀ ਜਹਾਜ਼ ਰਾਹੀਂ ਦੂਜੇ ਸਿਰੇ ਤੇ ਲਿਜਾਇਆ ਜਾਂਦਾ ਸੀ, ਜਿੱਥੋਂ ਫਿਰ ਬੱਸ ਨੂੰ ਸੜਕ ਮਾਰਗ ਰਾਹੀਂ ਆਪਣੀ ਮੰਜ਼ਿਲ ਵੱਲ ਰਵਾਨਾ ਕੀਤਾ ਜਾਂਦਾ ਸੀ।
1976 ਈਸਵੀ ਤੱਕ ਕਲਕੱਤੇ ਤੋਂ ਲੰਡਨ ਚੱਲਣ ਵਾਲੀ ਇਹ ਬੱਸ ਸੇਵਾ ਲਗਾਤਾਰ ਜਾਰੀ ਰਹੀ। 1976 ਵਿੱਚ ਈਰਾਨੀ ਕ੍ਰਾਂਤੀ ਤੋਂ ਬਾਅਦ ਬਦਲੇ ਸਿਆਸੀ ਹਾਲਾਤਾਂ ਦਾ ਅਸਰ ਇਸ ਬੱਸ ਰੂਟ ਤੇ ਪਿਆ ਤੇ ਬੱਸ ਸੇਵਾ ਚੱਲਣੀ ਬੰਦ ਹੋ ਗਈ। ਇਸੇ ਦੌਰਾਨ ਹੀ ਭਾਰਤ ਅਤੇ ਪਾਕਿਸਤਾਨ ਦੇ ਵਿਗੜੇ ਰਿਸ਼ਤਿਆਂ ਕਾਰਨ ਵੀ ਇਸ ਬੱਸ ਸੇਵਾ ਨੂੰ ਬੰਦ ਕਰਨਾ ਪਿਆ। ਇਸ ਤਰ੍ਹਾਂ ਦੁਨੀਆ ਦੇ ਸਭ ਤੋਂ ਲੰਬੇ ਰੂਟ ਤੇ ਚੱਲਣ ਵਾਲੀ ਇਸ ਬੱਸ ਦੇ ਪਹੀਆਂ ਨੂੰ ਹਮੇਸ਼ਾ ਲਈ ਬ੍ਰੇਕ ਲੱਗ ਗਏ। ਦੋਸਤੋ, ਇਸ ਤਰ੍ਹਾਂ ਦੇ ਹੋਰ ਮਨੋਰੰਜਕ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਚੈਨਲ Rangpunjabi ਨੂੰ ਸਬਸਕ੍ਰਾਈਬ ਕਰੋ।